ਲਓ, ਜਦੋਂ ਬੂਹੇ ਅੱਗੇ ਪਹਾੜ ਹੋਵੇ ਤੇ ਫਿਰ ਵੇਖਣ ਦਾ ਆਨੰਦ ਤਾਂ ਆਉਂਦਾ ਹੀ ਆਉਂਦਾ ਨਾ, ਜੀ ਕਰਦਾ ਬਸ ਪਹਾੜਾਂ ਦੀ ਵੇਖੀ ਜਾਵੇ ਬੰਦਾ। ਇਹ ਕੁਦਰਤ ਦੇ ਰੰਗ ਨੇ। ਤੇ ਬੱਦਲ ਬਹੁਤ ਗਾੜ੍ਹਾ ਹੋਇਆ ਪਿਆ, ਕਣ ਮਿਣਕ ਸਵੇਰ ਦੀ ਪਈ ਜਾ ਰਹੀ ਹੈ। ਤੇ ਬਾਕੀ ਮਾਹੌਲ ਪੂਰਾ ਸੈੱਟ। ਕਿਣਮਿਣ ਕਿਣਮਿਣ ਹੋ ਰਹੀ ਹੈ ਸਵੇਰ ਦੀ। ਤੇ ਇਹ ਝਰਨਾ ਇੱਧਰ ਚੱਲ ਰਿਹਾ, ਰਾਤੀ ਵਿਖਾਇਆ ਪਤਾ ਨਹੀਂ, ਬਹੁਤ ਵਧੀਆ। ਤੇ ਪਾਣੀ ਪੀਣ ਯੋਗ ਹੁੰਦਾ। ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਭਰਾਵਾਂ, ਯਾਰਾਂ ਬੇਲੀਆਂ ਨੂੰ ਆਪਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੂਰ ਚੱਲ ਰਿਹਾ ਆਪਣਾ ਪੰਜਾਬ ਤੋਂ ਹਿਮਾਚਲ ਤੇ ਚੈਲ ਵੱਲ ਨੂੰ ਆਪਾਂ ਜਾ ਰਹੇ ਹਾਂ। ਤੇ ਰਾਤੀ ਆਪਾਂ ਪਹੁੰਚ ਗਏ ਸਾਂ ਸਾਧੂ ਪੁਲ। ਸੋਲਨ ਤੋਂ ਚੱਲੇ ਸਾਂ ਆਪਾਂ, ਸੋਲਨ, ਕੰਡਾ ਘਾਟ ਤੇ ਸਾਧੂ ਪੁਲ ਜਾ ਕੇ ਆਪਾਂ ਰੁਕ ਗਏ ਸੀ, ਕਿਉਂਕਿ ਅੱਗੇ ਫਿਰ ਆਪਾਂ ਨੂੰ ਲੇਟ ਹੋ ਜਾਣਾ ਸੀ। ਚੈਲ ਦੀ ਜਿਹੜੀ ਚੜ੍ਹਾਈ ਆ, 15 ਕਿਲੋਮੀਟਰ ਅੱਗੇ ਚੈਲ ਆ। ਤੇ ਹੁਣ ਆਪਾਂ ਚਾਹ ਪੀ ਕੇ, ਪਰੌਂਠਾ ਪਰੌਂਠਾ ਖਾ ਕੇ ਆਪਦਾ ਤੇ ਚੈਲ ਨੂੰ ਤਿਆਰੀ ਖਿੱਚ ਦੇਣੀ ਤੇ ਸ਼ਾਮ ਤੱਕ ਆਪਾਂ ਚੈਲ ਪਹੁੰਚ ਜਾਣਾ। ਤੇ ਰਾਤ ਇੱਥੇ ਰਹੇ ਆ, ਪਹਾੜਾਂ ਦੀ ਬੁੱਕਲ 'ਚ ਰਹੇ ਆ ਤੇ ਬੜਾ ਆਨੰਦ ਆਇਆ। ਤੇ ਕੋਈ ਮਤਲਬ ਜੀਅ ਜੰਤੂ ਨਹੀਂ, ਸੁੰਨਸਾਨ, ਕੋਈ ਲਾਗੇ ਘਰ ਨਹੀਂ, ਸਭ ਬੰਦ। ਮੈਂ ਤੇ ਮੇਰਾ ਇੱਕ ਯਾਰ ਦੋਸਤ ਬਣਿਆ ਨਵਾਂ, ਵਿਮਲ, ਉਹ ਥਾ ਵਿਮਲ ਆ ਨਾ, ਇਹ ਆਪਣਾ ਨਵਾਂ ਦੋਸਤ ਬਣਿਆ ਵਿਮਲ। ਇਹ ਇੱਥੇ ਨੌਕਰੀ ਕਰਦਾ, ਨੇਪਾਲ ਤੋਂ ਹੈ। ਤੇ ਰੋਟੀ ਪਾਣੀ ਇਹਨੇ ਬਣਾਇਆ ਰਾਤ, ਤੇ ਬਹੁਤ ਵਧੀਆ ਸਵਾਦ ਰੋਟੀ ਹੈ, ਚਾਹ ਵੀ ਵੱਟ ਕੱਢ ਦਿੰਦਾ ਹੈ। ਤੇ ਬਾਕੀ ਗਾਣੇ का ਬਹੁਤ ਸ਼ੌਕੀਨ ਹੈ, ਗਾਣੇ ਬਹੁਤ ਸੁਣਦਾ। ਤੇ ਬਾਕੀ ਠੀਕ ਹੈ। ਤੇ अभी क्या बना रहे हो?
चाय पराठा।
ਚਾय ਪਰਾਠਾ ਬਣਾ ਰਹੇ ਹੋ ਨਾ? ਚਲੋ ਬਣਾ ਦਿਓ, ਹੈਂ। ਤੇ ਖਾ ਕੇ ਚਾਹ ਪਰਾਠਾ ਤੇ ਆਪਾਂ ਤੁਰਦੇ ਆਂ। ਤੇ ਮੈਂ ਉਹਨਾਂ ਦਾ ਸਮਾਨ ਬੰਨ੍ਹਦਾ, ਜਿੰਨਾ ਚਿਰ ਇਹ ਚਾय ਪਰਾਠਾ ਬਣਾਉਂਦਾ। ਤੇ ਇਹ ਰਾਤ ਆਪਾਂ ਭਿਓਈਆਂ ਸੀ ਗਿਰੀਆਂ। ਹੁਣ ਜਦੋਂ ਸਾਈਕਲ ਚਲਾਉਣਾ ਹੁੰਦਾ ਤੇ ਫਿਰ ਜ਼ੋਰ ਤਾਂ ਤੁਹਾਨੂੰ ਪਤਾ ਲੱਗਦਾ। ਇਹ ਗਿਰੀਆਂ ਭਿਓਈਆਂ ਸੀ, ਇਹ ਖਾਂਦੇ ਹੁਣ। ਡਿੱਗ ਪਈ ਇੱਕ। ਆਲੂ ਵਾਲਾ ਪਰੌਂਠਾ ਤਿਆਰ ਕੀਤਾ ਤੇ ਨਾਲ ਪੀਣ ਲੱਗੇ ਆਪਾਂ ਚਾਹ। ਤੇ ਇਹ ਸਾਰੀ ਸੇਵਾ ਜਿਹੜੀ ਲੁੱਟੀ ਆ, ਉਹ ਇਹ ਵੀਰ ਨੇ ਲੁੱਟੀ ਹੈ, ਵਿਮਲ।
ਹਾਂਜੀ, ਖਿੱਚ ਲਈ ਤਿਆਰੀ ਆਪਾਂ ਤੇ ਸਾਈਕਲ ਆਪਾਂ ਥੱਲੇ ਲਾਹ ਲਿਆ। ਤੇ ਇੱਥੇ ਆਪਣੇ ਵੀਰ ਮਿਲੇ ਨੇ, ਨਵੇਂ ਦੋਸਤ ਆਪਣੇ, ਸਤੀਸ਼ ਵੀਰ। ਇਹ ਬਬਲੂ ਵੀਰ ਆਪਣਾ, ਜਿਨ੍ਹਾਂ ਦੇ ਕਮਰਾ ਆਪਾਂ ਲਿਆ ਹੋਟਲ, ਉਹਨਾਂ ਦੇ ਚਾਚੇ ਦੇ ਤਾਏ ਭਰਾ ਹੀ ਨੇ। ਤੇ ਇਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਕੁਝ ਹਿਮਾਚਲ ਬਾਰੇ।
आप लोग यहाँ आए और आपने यहाँ की सारी पूरा नेचर कैप्चर किया।
जी, जी।
तो आपके लिए बड़ा धन्यवाद।
नहीं, नहीं, नहीं।
यहाँ के बारे में पूरा बता देना भाई कि कैसे लोग हैं यहाँ।
ਨਹੀਂ, ਨਹੀਂ, ਬਹੁਤ ਅੱਛੇ ਲੋਕ ਹੈ ਭਾਈ। ਮੈਂ ਜਦੋਂ ਪੰਜਾਬ 'ਚ ਤੁਰਿਆ ਸੀ ਨਾ, ਮੈਨੂੰ ਕਹਿੰਦੇ ਸੀਗੇ ਵੀ ਇਕੱਲਾ ਚੱਲਿਆ ਸਾਈਕਲ ਤੇ ਹਿਮਾਚਲ ਵੱਲ। ਪਰ ਇਹ ਵੀਰ ਜਿੰਨੇ ਵੀ ਲੋਕ ਅਜੇ ਤੱਕ ਮੈਨੂੰ ਸਾਰੇ ਪਿਆਰ ਵਾਲੇ ਮਿਲੇ ਯਾਰ, ਤੇ ਸਾਰਿਆਂ ਨੇ ਆਓ ਭਗਤ ਜੀ ਆਇਆਂ ਕਿਹਾ ਵਾ ਤੇ ਸਾਰੇ ਰਿਸਪੈਕਟ ਕਰਦੇ ਆ। ਤੇ ਇਹਨਾਂ ਨਾਲ ਗੱਲਾਂ ਬਾਤਾਂ ਬੜੀਆਂ ਕੀਤੀਆਂ, ਬੜੀਆਂ ਆਪਣਾ ਹਿਮਾਚਲ ਬਾਰੇ ਜਾਣਿਆ ਤੇ ਕੋਈ ਪੰਜਾਬ ਬਾਰੇ ਦੱਸਿਆ। ਚਲੋ ਮਿਲਦੇ ਹਾਂ ਜੀ ਅਗਲੇ ਜਾ ਕੇ ਅੱਗੇ ਸਫ਼ਰ। ਹਾਂਜੀ, ਇਹ ਦੁਕਾਨ ਹੈ ਭਾਜੀ, ਰਾਜੂ ਭਾਜੀ।
ਪੂਰੀ ਬਣਾਓ।
ਇਹ ਰਾਜੂ ਭਾਜੀ ਆਪਾਂ ਨੂੰ ਰਾਤ ਮਿਲੇ ਸੀ ਇੱਥੇ ਚੌਂਕ 'ਚ, ਤੇ ਆਪਾਂ ਜਦੋਂ ਹੋਟਲ ਰੂਮ ਪੁੱਛਦੇ ਪਏ ਸੀ, ਪਰ ਇਹਨਾਂ ਨੇ ਬਹੁਤ ਹੈਲਪ ਕੀਤੀ ਤੇ ਆਪਣੇ ਬੰਦਿਆਂ ਨੂੰ ਕਹਿ ਕੇ ਆਪਾਂ ਨੂੰ ਜਾਇਜ਼ ਵਾਜਬ ਰੇਟ ਤੇ ਹੋਟਲ ਦਵਾਇਆ। ਤੇ ਬਾਕੀ ਇੱਥੇ ਤੁਹਾਨੂੰ ਪਤਾ ਵੀ ਹੋਟਲ ਮਹਿੰਗੇ ਹੁੰਦੇ ਆ। ਤੇ ਰਾਜੂ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਜੇ ਤੁਸੀਂ ਪੰਜਾਬ ਆਓ ਤੇ ਤੁਹਾਡਾ ਅਸੀਂ ਵੀ ਐਂ ਹੀ ਸਵਾਗਤ ਕਰਾਂਗੇ, ਪੰਜਾਬੀ ਵੀ। ਬਾਕੀ ਬੈਸਟ ਆਫ ਲੱਕ। ਠੀਕ ਹੈ ਭਾਜੀ, ਠੀਕ ਹੈ ਭਾਜੀ, thank you.
जा रहे हो आज?
हाँ जी, मैं चैल जा रहा हूँ। चैल वापस आऊँगा ਕੱਲ੍ਹ ਨੂੰ, ਫਿਰ ਮਿਲਾਂਗੇ ਤੁਹਾਨੂੰ। ਠੀਕ ਹੈ ਭਾਜੀ। ਲਓ ਜੀ, ਇਹ ਸਾਧੂਪੁਰ ਤੋਂ ਥੱਲਿਓਂ ਤਾਂਹ ਚੜ੍ਹਦਾ ਚੌਂਕ ਸੋਲਨ ਤੋਂ, ਤੇ ਹੁਣ ਆਪਾਂ ਜਾਣਾ ਹੈ ਇਹ ਵਾਇਆ ਚੈਲ। ਇਧਰੋਂ ਸਾਧੂਪੁਰ ਵੱਲੋਂ ਆਪਾਂ ਚੜ੍ਹ ਰਹੇ ਹਾਂ ਚੜ੍ਹਾਈਆਂ, ਤੇ ਇਹ ਜਾ ਰਿਹਾ ਰਸਤਾ ਚੈਲ ਨੂੰ, ਤੇ ਚੜ੍ਹਾਈ ਫੁੱਲ ਆ, ਖੜੀ ਚੜ੍ਹਾਈ ਨਾਲ ਆਪਾਂ ਮੱਥਾ ਲਾਇਆ ਹੁਣ। ਹੁਣ ਨਿੱਤਰੂ ਵੜੇਵੇਂ ਖਾਣੀ, ਕੁੰਡੀਆਂ ਸਿੰਗ ਫਸ ਗਏ, ਤੇ ਟਾਈਮ ਹੋ ਗਿਆ 1 ਵਜੇ ਦਾ, ਤੇ ਇੱਥੋਂ 16-17 ਕਿਲੋਮੀਟਰ ਚੈਲ ਆ।
ਤੇ ਰਸਤੇ ਰੁਕੇ ਆਂ ਫਿਰ ਇੱਕ ਵਾਰ। ਆਹ ਇੱਕ ਸੇਬ ਉਦਣ ਦਾ ਲਈ ਫਿਰਦੇ ਆਂ ਆਪਾਂ, ਜਦੋਂ ਦਾ ਆਪਾਂ ਆਈ ਲਵ ਹਿਮਾਚਲ ਪਾਰਕ ਤੋਂ ਸੇਬ ਮਿਲੇ ਸੀ, ਲਏ ਸੀ, ਤੇ ਇੱਕ ਬਚਿਆ ਤੇ ਇਹ ਵਿੱਚ ਵੱਜਦਾ ਜਿਹਾ ਫਿਰਦਾ, ਤੇ ਇਹਨੂੰ ਖੜ ਕੇ ਹੁਣ ਆਪਾਂ ਖਾਣ ਲੱਗੇ ਆਂ ਤੇ ਮੁਕਾਉਣ ਲੱਗੇ ਆਂ। ਐਵੇਂ ਕਦੀ ਉਸ ਲੱਤ ਨਾਲ ਵੱਜਦਾ, ਕਦੀ ਉਸ ਲੱਤ ਨਾਲ ਵੱਜਦਾ। ਤੇ ਸੇਬ ਖਾ ਕੇ ਤੇ ਫਿਰ ਚੱਲਦੇ ਆਂ ਅਗਲੀ ਤਿਆਰੀ। ਬਾਕੀ ਹਿਮਾਚਲ ਆ ਕੇ ਜੇ ਸੇਬ ਨਹੀਂ ਖਾਧੇ ਜਾਂ ਪਹਾੜਾਂ ਜਾ ਕੇ ਮੈਗੀ ਨਹੀਂ ਖਾਧੀ, ਫਿਰ ਤੁਸੀਂ ਹਿਮਾਚਲ ਕਾਹਦਾ ਘੁੰਮਿਆ? Point to noted. ਇਹ ਕੈਮਰੇ 'ਚ ਜੋ ਤੁਸੀਂ ਸ਼ਹਿਰ ਦੇਖ ਰਹੇ ਹੋ, ਇਹ ਸਾਧੂ ਪੁਲ ਹੈ। ਤੇ ਇੰਨੀਆਂ ਥੱਲਿਓਂ ਚੜ੍ਹਾਈ ਚੜ੍ਹ ਕੇ ਆਪਾਂ ਹੁਣ ਇੱਥੇ ਆਏ ਆਂ। ਆਹ ਦੇਖੋ, ਆਹ ਸਾਰੀਆਂ ਸੜਕਾਂ ਆਪਾਂ ਪਹਿਲਾਂ ਉਤਰੇ ਸਾਂ ਤੇ ਬਾਅਦ 'ਚ ਹੁਣ ਇਹ ਚੜ੍ਹਾਈ ਚੜ੍ਹ ਕੇ ਤੇ ਹੁਣ ਆਪਾਂ ਇਸ ਜਗ੍ਹਾ ਤੇ ਖੜ੍ਹੇ ਆਂ। ਇਹ ਵੀ ਚੜ੍ਹਾਈ ਵਾਲੀ ਜਗ੍ਹਾ। ਤੇ ਸਾਹਮਣੇ ਇਹ ਹੋਮ ਸਟੇ, camping ਸਟੇ ਆ। ਇੱਥੇ ਤੁਸੀਂ ਕੈਂਪਿੰਗ ਕਰ ਸਕਦੇ ਹੋ, ਪਰ ਹੁਣ ਐਡਾ ਕੋਈ ਹੈ ਨਹੀਂਗਾ ਜ਼ਿਆਦਾ ਮਾਹੌਲ ਚੌਲ, ਕਿਉਂਕਿ ਲੋਕਲ ਲੋਕ ਦੱਸਦੇ ਆ ਕਿ ਹੁਣ ਜ਼ਿਆਦਾ ਜੋਕਾਂ ਦਾ, ਸੱਪਾਂ ਦਾ, ਨਿਉਲਿਆਂ ਦਾ ਜ਼ਿਆਦਾ, ਮੀਂਹ ਜਦੋਂ ਪੈਂਦੇ ਉਦੋਂ ਜ਼ਿਆਦਾ ਨਿਕਲਦੇ ਆ ਜੋਕ ਸੱਪ, ਇਸ ਕਰਕੇ ਹੁਣ ਕੈਂਪਿੰਗ ਘੱਟ ਹੁੰਦੀ ਆ। ਬਾਕੀ ਹੁਣ ਛੁੱਟੀਆਂ ਖਤਮ ਹੋ ਗਈਆਂ, ਹੁਣ ਆਵਾਜਾਈ ਵੀ ਘੱਟ ਆ। ਤੇ ਬੱਦਲ ਹੋਣੀਂ ਆਪਦੀ ਪੂਰੀ ਵਾਹ ਲਾਈ ਬੈਠੇ ਆ ਤੇ ਕਣੀਆਂ ਪਈ ਜਾ ਰਹੀਆਂ ਤੇ ਕਾਲੀ ਘਟਾ ਚੜ੍ਹੀ ਪਈ ਆ। ਇੱਧਰ ਨੂੰ ਜਾਣਾ ਆਪਾਂ। ਸਾਧੂ ਪੁਲ ਤੋਂ ਆਪਾਂ ਤੁਰੇ ਆਂ ਤੇ ਰਾਤ ਆਪਾਂ ਠਹਿਰੇ ਸਾਧੂ ਪੁਲ, ਤੇ ਹੁਣ ਆਪਾਂ ਚੈਲ ਦੀਆਂ ਚੜ੍ਹਾਈਆਂ ਚੜ੍ਹ ਰਹੇ ਆਂ। ਇਹ ਜਿਹੜੀ ਚੜ੍ਹਾਈ ਤੁਸੀਂ ਵੇਖਿਆ ਮੈਨੂੰ ਚੜ੍ਹਦੇ ਆ, ਪੂਰੀ ਖੜ੍ਹਵੀਂ ਆ। ਫੋਨ 'ਚ ਪਤਾ ਨਹੀਂ ਪਤਾ ਲੱਗਦਾ ਕਿ ਨਹੀਂ ਲੱਗਦਾ, ਪਰ ਜ਼ੋਰ ਪੂਰਾ ਲੱਗਦਾ। ਤੇ ਖੜ੍ਹਵੀਂ ਚੜ੍ਹਾਈ ਆ, ਤੇ ਅੱਜ ਸਾਰੀ ਦਿਹਾੜੀ ਖੜ੍ਹਵੀਆਂ ਚੜ੍ਹਾਈਆਂ ਨੇ ਮੱਥਾ ਲੱਗਿਆ ਰਹਿਣਾ ਆਪਣਾ। ਸਫ਼ਰ ਹੈਗਾ 15-16 ਕਿਲੋਮੀਟਰ ਸਾਰਾ, ਪਰ ਸ਼ਾਮ ਤੱਕ ਪਹੁੰਚਾਂਗੇ।
ਤੇ ਬਾਕੀ ਬਹੁਤ ਆਨੰਦ ਆ ਰਿਹਾ, ਮਜ਼ਾ ਬਹੁਤ ਆ ਰਿਹਾ, ਸਵਾਦ, ਕਿਉਂਕਿ ਐਡੀ ਵਧੀਆ ਮਾਹੌਲ ਆ। ਸਾਰੇ ਪਾਸੇ ਤੁਸੀਂ ਵੇਖੋ ਕਿੱਡੀ ਹਰਿਆਲੀ ਆ, ਸ਼ਾਂਤੀ ਆ, ਕੋਈ ਜ਼ਿਆਦਾ ਟ੍ਰੈਫਿਕ ਨਹੀਂ, ਕੋਈ ਜ਼ਿਆਦਾ ਭੀੜ ਭੜੱਕਾ ਨਹੀਂ, ਬਸ ਇੱਕ ਦੋ ਗੱਡੀਆਂ ਲੰਘਦੇ, ਮੋਟਰਸਾਈਕਲ ਲੰਘਦੇ ਤੇ ਆਨੰਦ ਨਾਲ, ਕੋਈ ਨਾ ਕੋਈ ਡਰ ਆ ਨਾ ਡੁੱਕਰ, ਚੁੱਪ ਕਰਕੇ ਤੁਰੇ ਜਾਂਦੇ ਆ, ਬਸ ਕੁਦਰਤ ਨੂੰ ਨਿਹਾਰਦੇ ਜਾਂਦੇ ਆ। ਆਸੇ ਪਾਸੇ ਜੀਵ ਜੰਤੂਆਂ ਦੀ ਚਹਿ ਚਹਾਕ ਆ, ਪਾਣੀਆਂ ਦਾ ਆਵਾਜ਼ ਆਉਂਦੀ, ਪਾਣੀਆਂ ਦਾ ਸ਼ੋਰ ਆ ਤੇ ਹਵਾਵਾਂ ਦੀ ਬਸ ਗੂੰਜ, ਮਾੜੀ ਮੋਟੀ ਨਿੱਕੀ ਨਿੱਕੀ ਕਣੀ ਪੈਂਦੀ ਆ। ਤੇ ਇਹ ਜਿਹੜੇ ਪੇੜ ਆ, ਬਸ ਇਹਨਾਂ ਵੱਲ ਵੇਂਹਦੇ ਜਾਈਦਾ। ਚੀਲ ਦੇ ਪੇੜ ਨੇ ਜਾਂ ਹੋਰ ਕਈ ਤਰ੍ਹਾਂ ਦੇ ਇੱਥੇ ਰੁੱਖ ਨੇ, ਬਸ ਆਪਦੇ ਆਪ ਨਾਲ ਗੱਲਾਂ ਕਰਕੇ ਸਫ਼ਰ ਕੱਟੀ ਜਾਂਦੇ ਆ। ਇਹ ਭੋਲੂ ਹੋਰੀਂ ਹੁਣ ਆਪਣੇ ਕੋਲ ਆਏ ਨੇ ਤੇ ਇਹ ਕੁਝ ਖਾਣ ਨੂੰ ਭਾਲਦੇ ਨੇ ਤੇ ਖਾਣ ਨੂੰ ਤਾਂ ਆਪਣੇ ਕੋਲ ਆਪ ਕੁਝ ਨਹੀਂ, ਪਰ ਜੇ ਹਿਸਾਬ ਨਾਲ ਇਹਦੀ ਕੱਦ ਕਾਠੀ ਆ, ਭੋਲੂ ਤਾਂ ਨਹੀਂ, ਨਾਂ ਇਹਦਾ ਕਾਫੀ ਵੱਡਾ ਹੀ ਹੋਊਗਾ। ਹਾਂ ਵੀ, ਕਿੱਧਰ? ਹਾਂ, ਇੱਧਰੋਂ ਚੜ੍ਹਾਈਆਂ ਚੜ੍ਹਦੇ ਚੜ੍ਹਦੇ ਆਪਾਂ ਇੱਧਰ ਨੂੰ ਚੜ੍ਹੀ ਜਾਂਦੇ ਆਂ। ਲੰਘ ਜਾ ਖਸਮਾ। ਤੇ ਇਹ ਚੈਲ ਵੱਲ ਨੂੰ ਚੜ੍ਹਾਈਆਂ ਚੜ੍ਹੀ ਜਾਂਦੇ ਆਂ ਤੇ 12 ਕਿਲੋਮੀਟਰ ਰਹਿ ਗਿਆ ਚੈਲ। ਤੇ ਰਾਹ ਵਿੱਚ ਰੈਣ ਬਸੇਰੇ ਬਹੁਤ ਨੇ। ਰੈਣ ਬਸੇਰੇ ਬਹੁਤ ਨੇ ਰਾਹ 'ਚ, ਜਿਵੇਂ ਹੋਟਲ ਬਣੇ ਆ, ਖਾਣ ਪੀਣ ਨੂੰ ਚੀਜ਼ਾਂ ਨੇ, ਢਾਬੇ ਨੇ ਤੇ ਇਹ ਲੋਕਾਂ ਨੇ ਆਪਣੇ ਘਰ ਵੀ ਬਣਾਏ ਹੋਏ ਨੇ ਇੱਥੇ। ਤੇ ਆਹ ਸਾਹਮਣੇ ਕਿਸੇ ਨੇ ਆਹ ਜਿਹੜੇ ਆ, ਇਹ ਸੇਆਂ ਦੀ ਖੇਤੀ ਕੀਤੀ ਹੋਈ ਹੈ ਤੇ ਬਾਕੀ ਪੌੜੀਦਾਰ ਖੇਤ ਬਣੇ ਹੋਏ ਨੇ, ਲੋਕ ਇੱਥੋਂ ਖੇਤੀ ਵੀ ਕਰਦੇ ਨੇ। ਆਹ ਦੇਖੋ, ਇਹ ਪੌੜੀਦਾਰ ਖੇਤ ਨੇ ਤੇ ਲੋਕ ਕਿਸਾਨੀ ਵੀ ਕਰਦੇ ਨੇ। ਤੇ ਬਾਕੀ ਇਹਨਾਂ ਨੇ ਨਾਲ ਆਪਣੇ ਸਹਾਇਕ ਧੰਦੇ, ਹੋਟਲ ਬਣਾਏ, ਦੁਕਾਨਾਂ। ਤੇ ਇਸ ਰੋਡ ਤੇ ਤੁਹਾਨੂੰ ਪਤਾ ਵੀ ਚੈਲ ਵੱਲ ਨੂੰ ਜਦੋਂ ਛੁੱਟੀਆਂ ਦਾ ਮਹੀਨਾ ਪੂਰਾ ਜ਼ੋਰ ਹੁੰਦਾ ਤੇ ਠੰਡਾ ਮੌਸਮ ਵੇਖਣ ਵਾਸਤੇ, ਠੰਡਾ ਵਧੀਆ ਮਾਹੌਲ ਵੇਖਣ ਵਾਸਤੇ ਲੋਕ ਜਾਂਦੇ ਨੇ ਤੇ ਫਿਰ ਇਹਨਾਂ ਦੇ ਵਧੀਆ ਕੰਮ ਚੱਲਦੇ ਆ। ਤੇ ਥੱਲੇ ਆ ਐਨੀ ਕੁ ਡੂੰਘੀ ਖਾਈ ਆ। ਆਹ ਖੜ੍ਹਵੀਂ ਚੜ੍ਹਾਈ ਚੜ੍ਹਦੇ ਚੜ੍ਹਦੇ ਆਪਾਂ ਇਉਂ ਚੜ੍ਹਦੇ ਚੜ੍ਹਦੇ ਐਂ ਨੂੰ ਜਾ ਰਹੇ ਆਂ। ਤੇ ਜਦੋਂ ਫਿਰ ਚੜ੍ਹਾਈ ਪੂਰੀ ਖੜ੍ਹਵੀਂ ਆ ਜਾਂਦੀ ਆ, ਤਾਂ ਫਿਰ ਸਾਈਕਲ ਕਿਹੜੇ ਗੇਅਰਾਂ ਚੜ੍ਹਾਇਆ ਜਾਂਦਾ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ। ਜਦੋਂ ਪੂਰੀ ਖੜ੍ਹਵੀਂ ਚੜ੍ਹਾਈ ਆ ਜਾਂਦੀ ਹੈ, ਇਹ ਪਿਛਲੇ ਤੋਂ, ਪਿੱਛੋਂ ਵੱਡੇ ਤੋਂ ਦੂਜੀ ਗਰਾਰੀ ਤੇ ਚੱਲਦਾ, ਛੋਟੀ ਤੇ ਵੀ ਚੱਲਦਾ ਵਾ, ਪਰ ਇਹਨਾਂ ਦੋ ਗਰਾਰੀਆਂ ਤੇ ਤੁਸੀਂ ਚਲਾ ਸਕਦੇ ਤੇ ਸੌਖਾ ਤੇ ਰੈਲਾ ਗੇਅਰ ਸਾਈਕਲ ਚੱਲਦਾ ਵਾ। ਆਹ ਦੇਖੋ, ਇਹ ਹੁਣ ਮੈਂ ਦੂਜੀ ਤੇ ਚਲਾ ਲਿਆ, ਪੂਰੀ ਚੜ੍ਹਾਈ ਤੇ ਦੂਜੀ ਤੇ ਚਲਾ ਰਿਹਾ। ਤੀਜੀ ਤੇ ਵੀ ਹੋ ਜਾਂਦਾ, ਪਰ ਜਦੋਂ ਨਾਰਮਲ ਹੋ ਜਾਂਦਾ ਫਿਰ ਦੂਜੀ 'ਚ ਇਹ ਆ ਵੀ ਪੈਡਲ ਵੱਧ ਮਾਰਨੇ ਪੈਂਦੇ ਆ, ਪਰ ਜ਼ੋਰ ਘੱਟ ਲੱਗਦਾ। ਤੇ ਅੱਗੋਂ ਸਭ ਤੋਂ ਛੋਟੀ ਤੇ, ਇਹ ਸਭ ਤੋਂ ਛੋਟੀ ਤੇ ਚੜ੍ਹਿਆ ਹੋਇਆ ਤੇ ਰੈਲਾ ਸਾਈਕਲ ਚੱਲਦਾ। ਬਾਕੀ ਇਹ ਸਾਈਕਲ ਬਿਟਵਿਨ 520 ਤੇ ਲਿਆਉਣ ਦਾ ਬਹੁਤ ਫਾਇਦਾ ਹੋਇਆ ਤੇ ਬਾਕੀ ਸਾਈਕਲ ਨੇ ਆਪਦਾ ਮੁੱਲ ਵੀ ਮੋੜਿਆ। ਚੜ੍ਹਾਈਆਂ ਚੜ੍ਹਨ ਵਿੱਚ ਕੋਈ ਦਿੱਕਤ ਨਹੀਂ ਆ ਰਹੀ। ਨਹੀਂ ਤੇ ਦੂਜੇ ਨਾਰਮਲ ਸਾਈਕਲ ਹੁੰਦਾ, ਸ਼ਾਇਦ ਆਪਣੇ ਤੋਂ ਨਾ ਚੜ੍ਹ ਪਾਉਂਦੇ, ਕਿਉਂਕਿ ਇਹ ਗੇਅਰ ਦੇ ਸ਼ਿਫਟਰਾਂ ਨਾਲ ਜਦੋਂ ਆਪਾਂ ਚੇਂਜ ਕਰ ਲੈਂਦੇ ਹਾਂ ਗੇਅਰ, ਤਾਂ ਫਿਰ ਵੱਡੀਆਂ ਵੱਡੀਆਂ ਚੜ੍ਹਾਈਆਂ ਵੀ ਸੌਖੀਆਂ ਹੋ ਜਾਂਦੀਆਂ।
ਐਂ ਗੱਡੀਆਂ ਰਿੰਗਦੀਆਂ ਜਾਂਦੀਆਂ ਚੜ੍ਹਾਈ ਨੂੰ। ਤੇ ਆਪਾਂ ਇੱਥੇ ਆਏ ਸੀਗੇ, ਝੱਟ ਬੈਠੇ ਸੀਗੇ, ਆਰਾਮ ਕੀਤਾ ਇੱਥੇ। ਹਾਂ, ਵਿਸ਼ਰਾਮ ਪੁਆਇੰਟ ਸਥਲ ਪੇ। ਤੇ ਇੱਥੇ ਆਰਾਮ ਕਰਨ ਨੂੰ ਬਣਾਇਆ ਇਹਨਾਂ ਨੇ। आपकी निरंतर सेवा में ਲੋਕ ਨਿਰਮਾਣ ਵਿਭਾਗ। ਚਲੋ, ਵਧੀਆ ਚੀਜ਼ ਆ। ਇੱਥੇ ਝੱਟ ਬੈਠ ਰਹੇ ਆਪਾਂ। ਤੇ ਇਹ ਚੀਲ ਦੇ ਦਰਖਤ ਆ, ਤੇ ਪਹਾੜਾਂ 'ਚ, ਹਿਮਾਚਲ 'ਚ ਤੁਹਾਨੂੰ ਆਮ ਮਿਲ ਜਾਣਗੇ। ਤੇ ਇਹ ਦੇਖੋ, ਇਹ ਇਹਨਾਂ ਦੀ ਆਹ ਰਬੜ, ਇਹਨਾਂ ਦੀ ਖੱਲ ਲਾਹੀ ਗਈ ਤੇ ਇਹਨਾਂ ਦੇ ਵਿੱਚੋਂ ਰਸ ਕੱਢਿਆ ਜਾਂਦਾ। ਪਤਾ ਨਹੀਂ ਉਹਦਾ ਕੀ ਬਣਦਾ, ਰਬੜ ਬਣਦੀ ਆ ਜਾਂ ਹੋਰ ਇਹ ਬਣਦਾ ਵਾ। ਆਹ ਨਾਲ ਕੁੱਪੀ ਵੀ ਲੱਗੀ ਹੋਈ ਆ, ਦੇਖੋ, ਆਹ ਵੇਖੋ, ਆਹ ਜਿਹੜੀ। ਬਾਕੀ ਇਹ ਬਹੁਤ ਹੀ ਸੰਖਿਆ ਵਿੱਚ ਦਰਖਤ ਨੇ ਤੇ ਥੱਲੇ ਡੂੰਘੀ ਖਾਈ ਤੇ ਇੱਧਰ ਨਾਲ ਛੋਟਾ ਜਿਹਾ ਪਹਾੜ ਤੇ ਨਾਲ ਹੀ ਆਪਣਾ ਸਾਈਕਲ। ਚਲੋ ਚੱਲਦੇ ਹੁਣ ਫਿਰ ਚਹਿਲ ਵੱਲ ਨੂੰ, ਖਿੱਚਦੇ ਆਂ ਤਿਆਰੀ ਤੇ ਲਾਉਣੇ ਆ ਮੱਥਾ ਚੜ੍ਹਾਈਆਂ ਨਾਲ। ਚੱਲ ਵੀ ਜਿਉਣ ਜੋਗਿਆ, ਲੈ ਚੱਲ ਸਫ਼ਰਾਂ ਨੂੰ। ਲਓ ਜੀ, ਇਹ ਚੜ੍ਹਾਈਆਂ ਚੜ੍ਹਦੇ ਚੜ੍ਹਦੇ ਇਹ ਆ ਗਏ ਚਹਿਲ ਨੂੰ ਰਸਤਾ। ਤੇ ਭਾਜੀ ਕਹਿੰਦੇ ਵੀ ਇਹ ਡਰਾਈਵਰ ਸਾਹਿਬ ਨੇ 40 ਸਾਲ ਇਹਨਾਂ ਕੀਤੀ ਡਰਾਈਵਰੀ, ਟਰੱਕ ਚਲਾਇਆ ਕਹਿੰਦੇ, ਸਾਰੇ ਰਾਜਾਂ 'ਚ ਗਏ ਆ, ਸਾਰਾ ਇੰਡੀਆ ਘੁੰਮਿਆ ਇਹਨਾਂ ਨੇ। ਤੇ ਹੁਣ ਇਹ ਕਹਿੰਦੇ ਵੀ ਅੱਧੇ ਕਿਲੋਮੀਟਰ ਤੱਕ ਅੱਗੋਂ ਚੜ੍ਹਾਈ ਖਤਮ ਹੋ ਜਾਏਗੀ। ਤੇ ਇਹ ਇਹਨਾਂ ਦਾ ਡੌਗ ਆ। ਇਹ ਬਹੁਤ ਪਿਆਰਾ ਡੌਗ ਆ, ਪਰ ਬਿਸਕੁਟ ਸਾਰਿਆਂ ਤੋਂ ਮੰਗਦਾ, ਜਿਹੜਾ ਵੀ ਆਊਗਾ ਉਸ ਤੋਂ ਬਿਸਕੁਟ ਮੰਗਦਾ। ਤੇ ਬਹੁਤ ਪਿਆਰਾ ਕੁੱਤਾ। ਤੇ ਭਾਜੀ ਹੋਰਾਂ ਨੇ ਦੱਸਿਆ ਵੀ ਇਹ ਭੱਜ ਕੇ ਗੱਡੀ 'ਚ ਹੀ ਪਹਿਲਾਂ ਬਹਿੰਦਾ, ਘਰ ਦੇ ਬਹਿਣ ਨਾ ਬਹਿਣ ਪਰ ਇਹਨੇ ਜ਼ਰੂਰ ਬਹਿਣਾ। ਤੇ ਦੇਖੋ।
ਪੁੱਛਿਆ ਕਿ ਨਹੀਂ ਕਰੇਗਾ ਜੀ।
ਲਓ ਜੀ।
ਦੂਸਰਾ, ਦੂਸਰਾ।
ਬਹੁਤ ਸਿਆਣਾ ਭਾਜੀ ਇਹ ਤਾਂ, ਬੰਦਿਆਂ ਨਾਲੋਂ ਇਨਸਾਨ ਨਾਲੋਂ ਚੰਗਾ। ਠੀਕ ਹੈ, ਕੁੱਤਾ ਵੈਸੇ ਵਫਾਦਾਰ ਹੁੰਦਾ, ਹੈ ਨਾ ਜੀ?
ਗੱਡੀ ਰੁਕੀ पर उनके पास जाएगा दौड़ के।
ਅੱਛਾ।
भाई खाने को देगा तो उनको ले आएगा।
ਉਹ ਮੈਂ ਉਹ ਦੂਜਾ ਕੱਢਿਆ ਨਾ ਜਦੋਂ ਇਹ ਲੇਸ का पैकेट, ऊपर से भाग के आया अभी पैकेट का।
हाँ, ਪੜ ਪੈ ਵੀ ਜਾਂਦਾ।
ਹਾਂਜੀ, ਹਾਂਜੀ, ਹਾਂਜੀ। ਅੱਛਾ। ਹਾਂ, ਇਹ ਦੁਕਾਨ ਹੈ ਜੀ ਇਹ ਭਾਈ ਦੀ, ਤੇ ਇੱਥੋਂ ਆਪਾਂ ਪੀਤਾ ਚਾਹ ਪਾਣੀ ਤੇ ਹੁਣ ਅੱਧਾ ਘੰਟਾ ਵੀ ਕੀਤਾ ਆਰਾਮ ਤੇ ਹੁਣ ਆਪਾਂ ਚੱਲਦੇ ਆਂ ਚਹਿਲ ਨੂੰ, ਫਿਰ ਚੜ੍ਹਾਈਆਂ ਚੜ੍ਹਦੇ ਆਂ। ਬੱਦਲ ਬਾਕੀ ਬਹੁਤ ਨੇ, ਘੁਲੇ ਪਏ ਨੇ ਤੇ ਸਵੇਰ ਦਾ ਹੀ ਕਣੀਆਂ ਮਣੀਆਂ ਪੈ ਰਹੀਆਂ, ਮੀਂਹ ਬਹੁਤ ਆ। ਕਿਹੜੀ ਭਾਈ ਨਸਲ ਹੈ?
ਇਹ ਕਿੰਨੌਰੀ ਹੈ ਜੀ।
ਕਿੰਨੌਰੀ?
ਹਾਂ।
ਇੱਧਰ ਹਿਮਾਚਲ ਦੀ ਆ?
ਹਿਮਾਚਲ ਦੀ, ਹਿਮਾਚਲ ਦੀ।
ਹਾਂ, ਬਹੁਤ ਸਿਆਣਾ ਕੁੱਤਾ ਵਾ।
बहुत शाना कुत्ता है जी ये। ये बहुत शाना है।
ਇਹ ਵੇਖੋ ਜੀ, ਪਿਆਰ ਹੁੰਦਾ ਬੰਦੇ ਦਾ, ਜਿਹਦੇ ਨਾਲ ਪਿਆਰ ਹੋਵੇ।
रात को 12 बजे तक दुकान खुल जाएगी तो वहीं बैठा रहेगा।
इधर बाहर ही?
जाएगा वैसा रूम में, सोएगा अंदर रात को।
अच्छा जी, आप सोना भी उधर रूम में ही है?
हाँ, सोफे पे सोएगा टौर से।
घुमाने फिरने फिर ले जाते आप बाहर?
सुबह।
बस।
दिन में आपे जाता, डंगर के पास चला जाता, गाय खोले उनके पास।
अच्छा, गायें भी आपकी रखी हुई?
गाय रखी है।
अच्छा भाजी, आप
गाय के लिए तो घास फूस लगा करने।
अच्छा, ये घास फूस।
एक मेरी घरवाली थी, एक मेरी बहू थी।
अच्छा, अच्छा जी, ठीक है, ठीक है भाई। तो आप खेती करते हैं ना?
हाँ।
खेती में क्या क्या बोते हैं आप?
बस खेती में ऐसे ही बूटे बाटे लगा रहे हैं, कुछ खुमानी के, कोई पलम अपने।
खुमानी वो खाने वाली?
हाँ, हाँ।
अच्छा जी, सेब भी लगाया आपने?
सेब लगाया, 4 साल हुए, 50 बूटा लगाया ऑन टेस्ट।
अच्छा जी, उसको कितने टाइम में लगता है फल?
5 साल बाद देता है।
सेब को फिर कितना लंबा ਸਮਾਂ?
50 साल।
50 साल चलेगा। ਠੀਕ ਹੈ ਭਾਈ। ਤੇ ਖੁਰਮਾਨੀ?
खुरमानी तो साल साल बाद फसल देती है, थोड़ी थोड़ी चल।
ਠੀਕ ਹੈ। ਭਾਈ, ਜਿਹੜੇ ਤੁਸੀਂ ਮੱਕੀ ਬੀਜਦੇ ਹੋ, ਉਹ ਤਾਂ ਆਪਣੇ खाने के लिए?
अपने खाने के लिए जी।
ਤੇ भैंसों के लिए, गाय के लिए क्या बोते हो?
गाय के लिए चरी चूरी बहुत कुछ।
ਅੱਛਾ, ਚਾਰਾ।
जौ, जौ हो।
ਜੌਂ ਵੀ। ਤੇ ਵੈਸੇ ਭਾਈ, ਜਿਵੇਂ ਹੁਣ ਇਹ ਜੰਗਲਾਂ 'ਚ ਮੰਨ ਲਓ ਡੰਗਰ ਚਰਦੇ ਵੀ ਰਹਿੰਦੇ ਆ, ਹੈ ਨਾ ਵੀ, पशु चले जाते हैं खाने, घास खाने।
हाँ, हाँ।
तो खुद ही मुड़ आते हैं?
ना, खुद नहीं।
लेके आने हैं।
आजकल गिल्ला है ना जैसे।
हाँ जी।
जर्सी गाय है, ਹੁਣ जर्सी गाय है।
ਅੱਛਾ, ਤੁਹਾਡੇ ਕੋਲ ਜਰਸੀ ਹੈ? ਓਕੇ।
अभी तो बहुत नाजुक चीज़ है ये।
ਹਾਂਜੀ, ਹਾਂਜੀ, ਠੀਕ ਹੈ। ਲਓ ਜੀ, ਆਹ ਚੜ੍ਹਦੀਆਂ ਚੜ੍ਹਾਈਆਂ। ਚਲੋ ਚੱਲੀਏ ਤੇ ਚੜ੍ਹੀਏ ਚੜ੍ਹਾਈਆਂ। ਚੜ੍ਹਾਈਆਂ ਚੜ੍ਹਦੇ ਚੜ੍ਹਦੇ ਤੇ ਆਪਾਂ ਵੇਖਿਆ ਆਹ ਨਜ਼ਾਰਾ। ਨੰਗੀ ਅੱਖ ਨਾਲ ਵੇਖਿਆ ਤਾਂ ਬਹੁਤ ਵਧੀਆ ਲੱਗਾ ਤੇ ਕੈਮਰੇ 'ਚ ਵੀ ਓਡੀ ਵਧੀਆ ਕੁਆਲਿਟੀ ਹੈ। ਆਹ ਚੜ੍ਹਾਈਆਂ ਚੜ੍ਹਦੇ ਪਏ ਆਪਾਂ ਤੇ ਆਹ ਏ ਜਿਹੜੇ ਇੱਥੇ ਪਿੰਡ ਵਸੇ ਪਏ ਨੇ ਤੇ ਥੱਲੇ ਵੀ ਪਹਾੜਾਂ ਦੇ ਪੈਰਾਂ 'ਚ ਬੈਠੇ ਹੋਏ ਨੇ, ਪਹਾੜਾਂ ਦੀਆਂ ਬੁੱਕਲ ਵਿੱਚ ਬੈਠੇ ਹੋਏ ਪਿੰਡ ਨੇ। ਤੇ ਉੱਪਰ ਆਹ ਜਿਹੜੇ ਆਹ ਚੋਟੀ ਜਿਹੜੀ, ਇੱਥੇ ਚਹਿਲ ਆ, ਇਹਦੇ ਮਗਰ ਚਹਿਲ ਆ, ਆਹ ਜਿਹੜੇ ਰੁੱਖ ਨੇ ਇਹਨਾਂ ਦੇ ਮਗਰ ਚਹਿਲ ਆ, ਧੁੰਦ ਆ। ਤੇ ਆਹ ਸਾਰੀ ਵੱਡੇ ਪੱਧਰ ਤੇ ਇੱਥੇ ਖੇਤੀ ਹੋ ਰਹੀ ਹੈ। ਆਹ ਜਿੰਨੇ ਵੀ ਤੁਸੀਂ ਵੇਖ ਰਹੇ ਹੋ, ਆਹ ਲਿਫਾਫੇ ਲੱਗੇ ਆ, ਆਹ ਜਿਹੜੇ, ਇਹ ਸਾਰੀ ਵੱਡੇ ਪੱਧਰ ਤੇ ਖੇਤੀ ਆ ਜਿਹੜੀ। ਕੋਈ ਸੇਬ ਆ, ਕੋਈ ਖੁਰਮਾਨੀਆਂ ਕਿਸੇ ਬੀਜੀਆਂ ਨੇ, ਕਿਸੇ ਨੇ ਸ਼ਿਮਲਾ ਮਿਰਚ ਇੱਧਰ ਬਹੁਤ ਆ, ਟਮਾਟਰ ਵਗੈਰਾ। ਇੱਧਰ ਮੌਸਮ ਠੰਡਾ ਤੇ ਲੋਕ ਵਧੀਆ ਖੇਤੀ ਕਰਦੇ ਆ। ਤੇ ਜਿਵੇਂ ਪਿੱਛੇ ਆਪਾਂ ਨੂੰ ਬਾਈ ਮਿਲੇ ਸੀ ਦੁਕਾਨਦਾਰ, ਉਹਨਾਂ ਨੇ ਕਿਹਾ ਸੀ, ਦੱਸਿਆ ਕਿ ਉਹ ਵੀ ਖੇਤੀ ਕਰਦੇ ਨੇ ਤੇ ਉਹ ਆਪਣੇ ਖਾਣ ਪੀਣ ਲਈ ਕਰਦੇ, ਮੱਕੀ ਹੋ ਗਿਆ, ਸਬਜ਼ੀ, ਬਾਕੀ ਡੰਗਰਾਂ ਲਈ ਚਾਰਾ, ਬਸ। ਬਾਕੀ ਜਿਹੜਾ ਇਹਨਾਂ ਦਾ ਰੁਜ਼ਗਾਰ ਆ, ਉਹ ਇਹਨਾਂ ਦੀ ਦੁਕਾਨਦਾਰੀ। ਉਹਨਾਂ ਦਾ ਬੇਟਾ ਕੰਮ ਕਰਦਾ ਤੇ ਇਹਨਾਂ ਨੇ ਵੀ ਪਹਿਲਾਂ 40 ਸਾਲ ਟਰੱਕ ਚਲਾਇਆ। ਤੇ ਇਹ ਵੱਡੇ ਲੈਵਲ ਦੀ ਗੱਲਬਾਤ ਸੀ। ਤੇ ਬਾਕੀ ਰੌਣਕ ਵੇਖੋ ਤੇ ਮੇਲਾ ਵੇਖੋ। ਕਹਿੰਦੇ ਵੀ ਦੁਨੀਆ ਚਾਰ ਦਿਨਾਂ ਦਾ ਮੇਲਾ ਹੋਏ, ਦੁਨੀਆ ਚਾਰ ਦਿਨਾਂ। ਬੱਦਲਾਂ 'ਚ ਵਸਿਆ ਹੋਇਆ ਇਹ ਚਹਿਲ, ਜਿੱਥੇ ਕਹਿੰਦੇ ਗੁਰੂ ਘਰ ਵੀ ਹੈਗਾ ਇੱਕ, ਗੁਰਦੁਆਰਾ ਵੀ ਤੇ ਹੋਟਲ ਵੀ, ਤੇ ਮਾਰਕੀਟ ਕਹਿੰਦੇ ਛੋਟੀ ਆ, ਪਰ ਚਹਿਲ ਦਾ ਨਾਮ ਬਹੁਤ ਵੱਡਾ। ਤੇ ਮੌਸਮ ਕਹਿੰਦੇ ਉੱਥੇ ਹਮੇਸ਼ਾ ਠੰਡਾ ਰਹਿੰਦਾ, ਧੁੰਦ ਬੱਦਲਾਂ ਦੇ ਵਿੱਚ ਘਿਰਿਆ ਰਹਿੰਦਾ। ਬਹੁਤ ਸੋਹਣਾ ਨਜ਼ਾਰਾ। ਐਂ ਟਰੱਕਾਂ ਦੀ ਡਾਟ ਪੈਂਦੀ ਫਿਰ ਜਦੋਂ ਥੱਲਿਓਂ ਤਾਂਹ ਚੜ੍ਹਦੇ ਆ।
ਕਈ ਇਹੋ ਜਿਹੀਆਂ ਚੜ੍ਹਾਈਆਂ ਆ ਜਾਂਦੀਆਂ ਜਿੱਥੇ ਸਾਈਕਲ ਵੀ ਰੇੜ੍ਹ ਕੇ ਚੜ੍ਹਾਉਣਾ ਪੈਂਦਾ, ਬੱਸ ਹੋ ਜਾਂਦੀ ਹੈ। ਪਰ ਚਾਹ ਪੀ ਕੇ ਤਰੋਤਾਜ਼ਾ ਹੋ ਗਏ ਆਂ। ਤੇ ਆਹ ਵੇਖੋ ਬਾਈ ਲਈ ਜਾਂਦਾ ਟਰੱਕ, ਪੂਰਾ ਜ਼ੋਰ ਲੱਗਾ ਹੋਇਆ। ਇਹ ਮਸ਼ੀਨ ਆ, ਜ਼ੋਰ ਲਾ ਕੇ ਚੜ੍ਹ ਜਾਊ, ਪਰ ਬੰਦੇ ਨੂੰ ਆਪ ਮਸ਼ੀਨ ਬਣਨਾ ਪੈਂਦਾ। ਸ਼ਾਬਾਸ਼। ਲਓ, ਚਲੋ ਆਪਾਂ ਆਪਦੀ ਮਸ਼ੀਨ ਤੋਰੀਏ ਤੇ ਮੀਂਹ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਆ ਜਾਏ। ਇਹ ਜਿਹੜੇ ਤੁਹਾਨੂੰ ਕੈਮਰੇ ਵਿੱਚ ਦਿਸ ਰਹੇ ਨੇ, ਦੋ ਗੱਭਰੂ ਨੇ। ਇੱਕ ਗੱਭਰੂ ਪੰਜਾਬ ਦਾ ਏ ਤੇ ਇੱਕ ਗੱਭਰੂ ਹਿਮਾਚਲ ਦੇ ਸ਼ਿਮਲੇ ਦਾ ਏ। ਤੇ ਇਹ ਵੀਰੇਨ ਹੈ। ਇਹ ਆਪਣਾ ਨਵਾਂ ਨਵਾਂ ਦੋਸਤ ਬਣਿਆ ਹੁਣੇ। ਇਹ ਵੀ ਸਾਈਕਲ ਦਾ ਸ਼ੌਂਕ ਰੱਖਦਾ ਤੇ ਮੈਂ ਸਾਈਕਲ ਲੈ ਕੇ ਆ ਰਿਹਾ ਸੀ ਤੇ ਹਵਾ ਭਰ ਰਿਹਾ ਸੀ ਤੇ ਵੇਖ ਕੇ ਮਗਰ ਹੀ ਸਾਈਕਲ ਲੈ ਕੇ ਆ ਗਿਆ। ਰੋਜ਼ ਗੇੜਾ ਕੱਢਦਾ, ਕਹਿੰਦਾ ਮੈਨੂੰ ਸ਼ੌਂਕ ਆ। ਤੇ ਵੀਰੇਨ ਇੱਥੇ ਕਿਹੜੀ ਕਲਾਸ 'ਚ ਪੜ੍ਹਦਾ?
8th।
8 'ਚ ਪੜ੍ਹਦਾ ਇੱਥੇ। ਤੇ ਅੱਗੇ ਵੀਰੇਨ ਕਿੰਨਾ ਹੁਣ ਚੈਲ ऐसे ही चढ़ाई ऐसे ही है अभी?
6 किलोमीटर है, इतनी है, कभी कहीं कम हो जाएगी।
अच्छा, चैल गए तुम कभी? पीछे कर लो।
रोज जाते हैं।
चैल?
कभी कभी हफ्ते में दो तीन बार तो जाते हैं।
अच्छा, ਵੇਖੋ ਵੀ ਸਾਈਕਲ पे कि गाड़ी पे?
बस में, गाड़ी में।
Okay, okay. Viren है शिमले का, इसके मम्मा यहाँ जॉब करते हैं, टीचर हैं, तो ये भी इधर ही रहते हैं। तो माहौल इधर तो बहुत अच्छा है ना, शिमले में तो नहीं इतना अच्छा होता, गर्मी है शिमले में भी तो, कि नहीं?
ठंड है।
ठंड है?
दिन को गर्मी है, हाँ। इस टाइम ठंड है।
शिमले में बीच में रहते हो, शहर में कि कहीं गाँव है कोई?
शहर में नहीं, गाँव है।
गाँव है, कौन सा गाँव है?
नाला गाँव है, कुफरी।
हाँ, नाला गाँव वहाँ है।
हाँ जी।
नालागढ़ कि नाला गाँव?
नाला, नाला।
नाला गाँव।
नालागढ़ तो आगे को हो गया ना।
Okay, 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 okay. ਚਲੋ ਜੀ, ਆਪਣਾ ਨਵਾਂ ਦੋਸਤ ਮਿਲਿਆ ਸੀ, ਮੈਂ ਕਿਹਾ ਤੁਹਾਡੇ ਰੂਬਰੂ ਕਰਾ ਦਈਏ। ਇੱਥੋਂ ਦੇ ਲੋਕ ਬਹੁਤ ਵਧੀਆ ਹੈ ਹਿਮਾਚਲ ਦੇ। ਚਲੋ ਸਾਰੇ ਆਪਾਂ ਜਦੋਂ ਮੈਂ ਨਿਕਲਿਆ ਸੀ ਬੜੇ ਡਰਾਉਂਦੇ ਸੀ, ਪਰ ਸਾਰੇ ਪਿਆਰ ਵਾਲੇ ਨੇ, ਬੱਚੇ ਵੀ, ਵੱਡੇ ਵੀ, ਸਾਰੇ। ਤੇ ਵਧੀਆ ਲੱਗਦਾ ਜਦੋਂ ਕੋਈ ਐਦਾਂ ਮਿਲ ਕੇ ਗੱਲਬਾਤ ਕਰਦਾ ਤੇ ਪੁੱਛਦਾ। ਤੇ ਬੱਚੇ ਨੂੰ ਸਾਈਕਲ ਦਾ ਸ਼ੌਂਕ ਹੈ ਤੇ ਚੇਚਾ ਸਾਈਕਲ ਬਾਰੇ ਪੁੱਛਣ ਆਇਆ ਹੈ। ਧੰਨਵਾਦ। ਲਓ ਜੀ, ਧਰਤੀ ਤੋਂ ਕਾਫੀ ਉੱਤੇ ਆ ਗਏ ਆਪਾਂ ਤੇ ਆਪਾਂ ਆ ਗਏ ਆਂ ਬੱਦਲਾਂ 'ਚ। ਤੇ ਜਿਹੜੇ ਥੱਲੇ ਚੀਲ ਦੇ ਰੁੱਖ ਸੀਗੇ ਪਹਾੜਾਂ ਤੇ, ਉਹ ਆਪਾਂ ਛੱਡ ਆਏ ਆਂ ਤੇ ਆਪਾਂ ਆ ਗਏ ਆਂ ਦੇਵਦਾਰ ਦੇ ਰੁੱਖਾਂ ਵਿੱਚ। ਇਹ ਦੇਵਦਾਰ ਦੇ ਰੁੱਖਾਂ, ਇਹਨਾਂ ਬਾਰੇ ਕਿਹਾ ਜਾਂਦਾ ਵੀ ਜਿੱਥੇ ਦੇਵਦਾਰ ਦੇ ਰੁੱਖ ਹੁੰਦੇ ਆ, ਉੱਥੇ ਮੌਸਮ ਠੰਡਾ ਹੁੰਦਾ। ਤੇ ਠੰਡਾ ਤਾਂ ਤੁਹਾਨੂੰ ਦੱਸਾਂ ਵੀ ਇੰਨਾ ਕੁ ਆ ਕਿ ਮੈਨੂੰ ਪਸੀਨਾ ਫੁੱਲ ਆਇਆ ਪਿਆ, ਟੀ-ਸ਼ਰਟ ਮੇਰੀ ਗਿੱਲੀ ਹੋਈ ਪਈ ਆ ਤੇ ਮੈਨੂੰ ਠੰਡ ਲੱਗੀ ਜਾ ਰਹੀ ਹੈ, ਇੰਨਾ ਕੁ ਠੰਡਾ। ਤੇ ਵੇਖੋ ਅੱਗੇ ਵੇਖੋ, ਤੁਹਾਨੂੰ ਦਿਖਾਉਣਾ ਵੀ ਮਿੰਟੋ ਮਿੰਟੀ ਧੁੰਦ ਡਿੱਗ ਪਈ ਆ ਤੇ ਸਾਰਾ ਚੈਲ ਧੁੰਦ ਨਾਲ ਭਰਿਆ ਪਿਆ। ਆਹ ਦੇਖੋ, ਤੇ ਮੈਂ ਉੱਪਰ ਨੂੰ ਜਾ ਰਿਹਾ ਸੀ ਚੜ੍ਹਾਈ ਨੂੰ, ਤੇ ਕੀ ਦੇਖਿਆ ਜਾ ਕੇ ਅੱਧਾ ਕਿਲੋਮੀਟਰ ਅੱਗੇ ਜਾ ਕੇ ਕਿ ਮੇਰਾ ਰੁਮਾਲ ਡਿੱਗਾ ਪਿਆ। ਤੇ ਹੁਣ ਇੰਨੀ ਉਤਰਾਈ ਉਤਰ ਕੇ ਆਉਣਾ ਪਿਆ, ਤੇ ਹੁਣ ਚੜ੍ਹਾਈ ਚੜ੍ਹਨੀ ਕਿਵੇਂ ਆ, ਇਹ ਮੈਂ ਸੋਚ ਰਿਹਾ। ਤੇ ਆਹ ਪਿਆ ਆਪਣਾ ਰੁਮਾਲ।
ਇੱਥੇ ਮੈਂ ਖੜ੍ਹ ਕੇ ਪਾਣੀ ਪੀਤਾ ਸੀ ਤੇ ਇੱਥੇ ਪਿਆ। ਖਸਮਾਂ ਖਾਣਿਆ, ਤੂੰ ਦੱਸ ਹੀ ਦਿੰਦਾ, ਤੂੰ ਕਿਉਂ ਨਾ ਬੋਲਿਆ? ਹੁਣ ਇੰਨੀ ਚੜ੍ਹਾਈ ਚੜ੍ਹੂ ਕੌਣ? ਤੇ ਧੁੰਦ ਵੇਖੋ, ਤੇ ਰੁਮਾਲ ਤੋਂ ਬਿਨਾਂ ਸਰਦਾ ਨਹੀਂ, ਮੁੜਕਾ ਬਹੁਤ ਆਉਂਦਾ ਤੇ ਪੂੰਝਣ ਦੇ ਬੜਾ ਇਹ ਕੰਮ ਆਉਂਦਾ, ਇਸ ਕਰਕੇ ਇਹਦੇ ਤੋਂ ਬਿਨਾਂ ਨਹੀਂ ਸਰਦਾ, ਇਸ ਲਈ ਲੈਣ ਆਉਣਾ ਪਿਆ। ਜੇ ਹੋਰ ਕੋਈ ਚੀਜ਼ ਹੁੰਦੀ ਤਾਂ ਸ਼ਾਇਦ ਨਾਲ ਜਾਂਦੇ। ਹੁਣ ਅੱਧਾ ਕਿਲੋਮੀਟਰ ਪੂਰਾ ਜ਼ੋਰ ਲੱਗਣਾ ਤੇ ਧੁੰਦ ਤੇ ਦੇਵਦਾਰ ਦੇ ਰੁੱਖਾਂ ਦੇ ਵਿੱਚ, ਤੇ ਚਹਿਲ ਰਹਿ ਗਿਆ ਆਪਣੇ ਤੋਂ 2-2.5 ਕਿਲੋਮੀਟਰ ਦੂਰ। ਲਓ ਜੀ, ਇੰਤਜ਼ਾਰ ਦੀਆਂ ਘੜੀਆਂ ਖਤਮ ਹੋਈਆਂ ਤੇ ਆਪਾਂ ਪਹੁੰਚ ਗਏ ਹਾਂ। चायल में आपका हार्दिक स्वागत है। सौजन्य ग्राम पंचायत चायल। ਚਾਇਲ ਬਾਜ਼ਾਰ 3 ਕਿਲੋਮੀਟਰ, ਸਿੱਧੂ ਬਾਬਾ ਬਾਲਕ ਨਾਥ ਮੰਦਰ 5 ਕਿਲੋਮੀਟਰ, ਕਾਲੀ ਕਾ ਟਿੱਬਾ 7 ਕਿਲੋਮੀਟਰ। ਤੇ ਆਪਾਂ ਜਾਣਾ ਹੈ ਬਾਜ਼ਾਰ, 3 ਕਿਲੋਮੀਟਰ ਆਪਾਂ ਅਜੇ ਦੂਰ ਆ ਬਾਜ਼ਾਰ ਤੋਂ। ਤੇ ਚਾਇਲ ਸ਼ੁਰੂ ਹੋ ਗਿਆ ਜੀ। ਤੇ ਆਵਾਜ਼ ਸੁਣੋ, ਇਹ ਆਪਣੇ ਨਾਲੋਂ ਜ਼ਿਆਦਾ ਆਵਾਜ਼ ਇਹਨਾਂ ਦੀ ਹੈ। ਤੇ ਹੋਵੇ ਵੀ ਕਿਉਂ ਨਾ, ਇਹਨਾਂ ਦਾ ਇਲਾਕਾ ਭਾਈ ਜੰਗਲ ਆ ਤੇ ਬੀਆਬਾਨ, ਤੇ ਬੀਆਬਾਨ 'ਚ ਟਿੱਡੇ ਇਹ ਰੌਲਾ ਪਾਉਂਦੇ ਹੁੰਦੇ ਆ, ਆਪਦਾ ਜ਼ੋਰ ਵਿਖਾਉਂਦੇ ਆ। ਤੇ ਧੁੰਦ ਪੂਰੀ, ਸਾਰੇ ਪਾਸੇ ਧੁੰਦ ਛਾਈ ਪਈ। ਤੇ ਆਹ ਚੜ੍ਹਾਈਆਂ ਸਰ ਕਰਕੇ ਆਪਾਂ ਪਹੁੰਚੇ ਆਂ। ਤੇ ਚਲੋ ਆਪਾਂ ਚੱਲਦੇ ਆਂ ਨਾ ਗੁਰੂ ਘਰ, ਗੁਰਦੁਆਰਾ ਸਾਹਿਬ, ਜਿਹੜਾ ਕਹਿੰਦੇ ਕਿ 1907 ਵਿੱਚ ਬਣਿਆ ਹੈ। ਤੇ ਜਾ ਕੇ ਉਹਦੇ ਦਰਸ਼ਨ ਕਰਦੇ ਆਂ, ਨਾਲੇ ਦੇਖਦੇ ਆਂ। ਤੇ ਚਲੋ ਨਾਲੇ ਉੱਥੇ ਕਮਰਾ ਪੁੱਛਦੇ ਆਂ, ਜੇ ਕਮਰਾ ਮਿਲ ਗਿਆ ਫਿਰ ਗੁਰੂ ਘਰ 'ਚ ਹੀ ਰਵਾਂਗੇ, ਗੁਰਦੁਆਰਾ ਸਾਹਿਬ ਰਵਾਂਗੇ। ਲਓ ਜੀ, ਆਪਾਂ ਪਹੁੰਚ ਗਏ ਹਾਂ ਚਹਿਲ ਦੀ ਹੱਦ ਤੇ। ਇੱਥੇ ਇੱਕ ਦਫ਼ਤਰ ਆ ਸਰਕਾਰੀ, ਉੱਥੇ ਰੱਸੀ ਲੱਗੀ ਆ, ਜਿਹੜਾ ਸ਼ਾਇਦ ਕੋਈ ਵੱਡੀਆਂ ਗੱਡੀਆਂ ਦੀ ਪਰਚੀ ਕੱਢਦੇ ਹੋ, ਪਰ ਆਪਾਂ ਨੂੰ ਤਾਂ ਕਿਸੇ ਨੇ ਨਹੀਂ ਕਿਹਾ। ਇਹ ਸੜਕ ਆ ਜਿਹੜੀ ਆਪਾਂ ਥੱਲੇ ਸਾਧੂ ਪੁਲ ਵੱਲੋਂ ਚੜ੍ਹਾਈ ਚੜ੍ਹ ਕੇ ਆਏ ਹਾਂ, ਬੜੀ ਖਤਰਨਾਕ ਚੜ੍ਹਾਈ ਜਿਹੜੀ ਆਪਾਂ ਚੜ੍ਹ ਕੇ ਆਏ ਹਾਂ। ਇੱਥੇ ਆ ਕੇ ਦੋ ਸੜਕਾਂ ਹੁੰਦੀਆਂ, ਇੱਕ ਸੜਕ ਇਹ ਜਿਹੜੀ ਇਹ ਚਹਿਲ ਨੂੰ ਚਲੀ ਗਈ ਉੱਪਰ ਨੂੰ, ਤੇ ਇੱਕ ਸੜਕ ਇਹ ਜਿਹੜੀ ਸਿੱਧੀ ਚਲੀ ਜਾਂਦੀ ਹੈ। ਪਰ ਆਪਾਂ ਵੀ ਹੁਣ ਆਹ ਸੜਕ ਘੁੰਮ ਕੇ ਤੇ ਇਹ ਚਹਿਲ ਨੂੰ ਜਾਵਾਂਗੇ। ਤੇ ਉੱਤੇ ਚੱਲਦੇ ਹਾਂ, ਪਰ ਚੜ੍ਹਾਈ ਇਹ ਵੀ ਬੜੀ ਤਿੱਖੀ ਆ। ਤੇ ਜਿਹੜੀ ਆਹ ਚੜ੍ਹ ਕੇ ਆਪਾਂ ਆਏ ਸੀ, ਇਹ ਵੀ ਬੜੀ ਖਤਰਨਾਕ ਚੜ੍ਹਾਈ। ਤੇ ਹੁਣ ਆਪਾਂ ਚੱਲਦੇ ਹਾਂ ਛੇਤੀ, ਇਸ ਤੋਂ ਪਹਿਲਾਂ ਕਿ ਇਹ ਨਾ ਹੋਵੇ ਉੱਥੇ ਗੁਰਦੁਆਰਾ ਸਾਹਿਬ, ਕਿਉਂਕਿ ਇੱਧਰ ਗੁਰਦੁਆਰਾ ਸਾਹਿਬ ਛੇਤੀ ਬੰਦ ਕਰ ਦਿੰਦੇ ਆ। ਤੇ ਆਪਾਂ ਉੱਥੇ ਚੱਲ ਕੇ ਤੇ ਪੁੱਛਦੇ ਹਾਂ, ਜੇ ਬਾਬਾ ਜੀ ਤੋਂ ਕਮਰਾ ਮਿਲ ਗਿਆ ਫਿਰ, ਜੇ ਨਾ ਮਿਲਿਆ ਕਮਰਾ ਫਿਰ ਟੈਂਟ ਲਾ ਲਾਂਗੇ। ਠੀਕ ਹੈ ਵੀਰੇ। ਤੇ ਵੇਖਦੇ ਹਾਂ ਚੱਲ ਕੇ ਉੱਥੇ। ਤੇ ਬਾਕੀ ਧੁੰਦ ਵੇਖੋ, ਧੁੰਦ ਕਾਹਦੀ, ਕੋਰਾ ਹੀ ਡਿੱਗਣ ਡਿਆ, ਕੱਪੜਿਆਂ ਤੇ ਪਾਣੀ ਗਿੱਲਾ, ਜਿਵੇਂ ਆਪਣੇ ਕੋਰਾ ਡਿੱਗਦਾ ਹੁੰਦਾ ਸਿਆਲ 'ਚ, ਤੇ ਉਦਾਂ ਹੀ ਕੱਪੜੇ ਸਾਰੇ ਗਿੱਲੇ ਹੋਏ ਪਏ ਆ, ਪਰਨੇ ਗਿੱਲੇ ਹੋਏ ਪਏ ਆ। ਜਿਹੜਾ ਮੁੜਕਾ ਆਉਣਾ ਸੀ ਉਹ ਤਾਂ ਵੱਖਰਾ, ਪਰ ਹੁਣ ਇਹ ਦਾੜ੍ਹੀਆਂ ਵੀ ਗਿੱਲੀਆਂ ਕਰਤੀਆਂ ਨੇ। ਤੇ ਚੱਲਦੇ ਹਾਂ ਹੁਣ ਉੱਪਰ ਨੂੰ।
ਇਹ ਵੀਡੀਓ ਵਿੱਚ ਜਿਹੜਾ ਤੁਸੀਂ ਧੁੰਦਲਾ ਧੁੰਦਲਾ ਸ਼ਹਿਰ ਵੇਖ ਰਹੇ ਹੋ, ਇਹ ਹੈ ਚੈਲ, ਚੈਲ ਦੀ ਮਾਰਕੀਟ। ਤੇ ਇੱਥੇ ਆਪਾਂ ਪਹੁੰਚ ਗਏ ਆ ਤੇ ਇੱਧਰ ਆ ਗੁਰੂ ਘਰ, ਗੁਰਦੁਆਰਾ ਸਾਹਿਬ, ਗੁਰਦੁਆਰਾ। ਲਓ ਜੀ, ਆਹ ਦੇਖੋ, ਗੁਰਦੁਆਰਾ ਸਾਹਿਬ ਚੈਲ, ਜ਼ਿਲ੍ਹਾ ਸੋਲਨ। ਤੇ ਕਹਿੰਦੇ ਵੀ ਗੱਭਰੂ ਨੌਜਵਾਨ ਲਾ ਕੇ ਮੱਥਾ ਪਹਾੜਾਂ ਨਾਲ, ਉੱਚੀਆਂ ਉੱਚੀਆਂ ਚੜ੍ਹਾਈਆਂ ਨਾਲ, ਤੇ ਮੱਥਾ ਲਾ ਕੇ ਹੌਲੀ ਹੌਲੀ ਸਹਿਕਦੇ ਸਹਿਕਦੇ ਤੇ ਮੀਂਹ ਹਨੇਰੀ ਵਿੱਚ ਆਣ ਚੈਲ ਪਹੁੰਚਿਆ। ਤੇ ਚਲੋ ਹੁਣ ਗੁਰਦੁਆਰਾ ਸਾਹਿਬ ਚੱਲਦੇ ਆਂ ਤੇ ਬਾਬਾ ਜੀ ਨੂੰ ਪੁੱਛਦੇ ਆਂ ਕਮਰਾ ਮਿਲਦਾ ਜਾਂ ਨਹੀਂ ਮਿਲਦਾ, ਅਗਲੀ ਕਾਰਵਾਈ ਕਮਰੇ ਜਾ ਕੇ ਦੱਸਦੇ। ਇਹ ਜੋ ਤੁਸੀਂ ਵੀਡੀਓ 'ਚ ਬਾਜ਼ਾਰ ਦੇਖ ਰਹੇ ਹੋ, ਇਹ ਹੈ ਜੀ ਚੈਲ ਦੀ ਮਾਰਕੀਟ। ਤੇ ਛੋਟੀ ਜਿਹੀ ਮਾਰਕੀਟ ਆ। ਤੇ ਗੁਰਦੁਆਰਾ ਸਾਹਿਬ ਵਿੱਚ ਆਪਾਂ ਨੂੰ ਮਿਲ ਗਿਆ ਰੂਮ। ਰੂਮ ਮਤਲਬ ਹਾਲ ਆ, ਕੋਈ ਵੀ ਉੱਥੇ ਰੁਕ ਸਕਦਾ, ਖੁੱਲ੍ਹਾ ਹਾਲ ਆ। ਤੇ ਸਾਈਕਲ ਆਪਾਂ ਉੱਥੇ ਲਾ ਆਏ ਆ ਤੇ ਹੁਣ ਆਪਾਂ ਆਏ ਆ ਰੋਟੀ ਖਾਣ। ਤੇ ਰੋਟੀ ਖਾ ਕੇ ਤੇ ਫਿਰ ਚੱਲਦੇ ਆ ਉੱਥੇ, ਤੇ ਫਿਰ ਸਵੇਰੇ ਉੱਠ ਕੇ ਤੁਹਾਨੂੰ ਵਿਖਾਵਾਂਗੇ ਇੱਥੋਂ ਲੋਕਲ ਵਿਊ। ਤੇ ਇੱਧਰ ਰੋਟੀ ਖਾਂਦੇ। ਲਓ ਜੀ, ਸ਼ਾਮ ਦੀ ਰੋਟੀ ਖਾਣ ਲੱਗੇ ਆਂ ਆਪਾਂ ਗੁਰਦੁਆਰਾ ਸਾਹਿਬ ਤੋਂ ਆ ਕੇ ਬਾਜ਼ਾਰ 'ਚ। ਤੇ ਥਾਲੀ ਕਰਾਈ ਹੈ 140 ਥਾਲੀ, ਜਿਹਦੇ 'ਚ ਦੋ ਰੋਟੀਆਂ, ਚੌਲ, ਸਲਾਦ ਆ, ਕੜ੍ਹੀ ਆ, ਆਹ ਦਾਲ ਆ ਤੇ ਨਾਲ ਛੋਲਿਆਂ ਦੀ ਸਬਜ਼ੀ। ਤੇ ਠੀਕ ਆ, ਵਧੀਆ। ਦੂਜੇ ਵੇਖੇ ਸੀ, ਮਹਿੰਗੀਆਂ ਬੜੀਆਂ, ਸਬਜ਼ੀਆਂ ਹੀ ਮਹਿੰਗੀਆਂ। ਤੇ ਚਲੋ ਹੁਣ ਰੋਟੀ ਖਾਂਦੇ ਆਂ।